ਸਤਿ ਸ਼੍ਰੀ ਅਕਾਲ ਜੀ। ਮਨਦੀਪ ਕੌਰ, Kirat Mann boutique, ਪਿੰਡ ਸੁਖਪੁਰਾ ਤੋਂ। ਅੱਜ ਆਪਾਂ ਨੇ ਤਿੰਨ ਸੂਟ ਰੈਡੀ ਕੀਤੇ ਆ ਜੀ। ਇੱਕ ਕਸਟਮਰ ਦਾ ਸਟੱਫ ਸੀਗਾ, ਆਪਾਂ ਉਹਦੇ ਉੱਪਰ ਰੈਡੀ ਕੀਤਾ ਗਾ। ਵੀਡੀਓ ਨੂੰ ਅੱਗੇ ਲਿਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਦਿਓ। ਆਪਣਾ ਸਟੱਫ ਦੇ ਕੇ ਵੀ, ਆਪਣੇ ਕੋਲੋਂ ਸਟੱਫ ਲੈ ਕੇ ਵੀ ਤੁਸੀਂ ਕੋਈ ਵੀ ਕਲਰ, ਕਿੱਦਾਂ ਦਾ ਵੀ ਸੂਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਫਸਟ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਗਾ। ਇਹ ਡਾਰਕ ਨਾਭੀ ਕਲਰ ਹੈਗਾ। ਇਹ ਘੇਰੇ ਦੇ ਉੱਪਰ ਬਣੇ ਹੋਏ ਆ ਫਲਾਵਰ, ਇੱਕ ਇਹ ਵਾਲਾ ਫਲਾਵਰ, ਇੱਕ ਇਹ, ਇੱਕ ਇਹ ਉੱਪਰ ਪੈਨਲ ਵਾਲਾ ਡਿਜ਼ਾਈਨ ਹੈ ਜੀ। ਇਹ ਕਸਟਮਰ ਦਾ ਸੂਟ ਸੀ, ਆਪਾਂ ਕਸਟਮਰ ਦੀ ਪਸੰਦ ਦੇ ਅਕੋਰਡਿੰਗ ਰੈਡੀ ਕੀਤਾ ਗਾ ਜੀ। ਫਸਟ ਸੂਟ ਆਪਣਾ ਇਹ ਹੈਗਾ। ਸੈਕਿੰਡ ਸੂਟ ਆ ਜਿਹੜਾ ਆਪਣਾ, ਉਹ ਇਹ ਆ। ਇਹ ਵੀ ਕਸਟਮਰ ਦਾ ਹੀ ਸਟੱਫ ਆ ਜੀ। ਇਹਦੇ ਤੇ ਵੀ ਆਪਾਂ ਸਿਰਫ ਵਰਕ ਕੀਤਾ ਗਾ। ਦੇਖੋ, ਬਹੁਤ ਹੀ ਸੋਹਣਾ ਵਰਕ ਆ, ਨੀਟ ਐਂਡ ਕਲੀਨ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਆਪਣੇ ਘਰੋਂ ਕੋਲੋਂ ਕਰਵਾ ਸਕਦੇ ਹੋ। Hand work, aari work, needle work, paint, block paint, ਹਰ ਤਰ੍ਹਾਂ ਦੇ ਆਪਾਂ ਸੂਟ ਰੈਡੀ ਕਰਕੇ ਦਿੰਨੇ ਆ ਜੀ। ਇਹਦੇ ਆਪਾਂ ਨੇ ਬਾਟਮ ਤੇ ਵੀ ਵਰਕ ਕੀਤਾ ਗਾ। ਜਿੱਦਾਂ ਸੇਮ ਵਰਕ ਆ ਬਾਟਮ ਦੇ ਉੱਪਰ ਆ, ਸੇਮ ਵਰਕ ਇਦਾਂ ਹੀ ਇਹਦੀ ਬਾਜੂ ਦੇ ਉੱਪਰ ਆ। ਜਿਹੜਾ ਆਪਾਂ ਫਸਟ ਸੂਟ ਰੈਡੀ ਕੀਤਾ ਸੀ, ਉਹਦੇ ਵੀ ਆਪਾਂ ਬਾਜੂ ਦੇ ਉੱਪਰ ਵਰਕ ਕੀਤਾ ਗਾ। ਇਹ ਆਪਣਾ ਸੈਕਿੰਡ ਸੂਟ ਸੀ। ਆ ਆਪਣਾ ਥਰਡ ਸੂਟ ਆ। ਇਹ ਆਪਾਂ ਨਾ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਗਾ। ਪਸ਼ਮੀਨੇ ਦਾ ਸਟੱਫ ਆਗਾ, ਸੈਲਫ ਪ੍ਰਿੰਟ ਪਸ਼ਮੀਨਾ ਗਾ ਜੀ। ਏ ਕੇ ਟੈਕਸ ਦਾ ਪਸ਼ਮੀਨਾ ਗਾ। ਇਹ ਹੈਗਾ ਲਾਈਟ ਕਰੀਮ ਜਿਹੇ ਕਲਰ 'ਚ ਸੂਟ। ਸੇਮ ਵਰਕ ਇਹਦੇ ਉੱਪਰ ਹੋਇਆ ਜੀ। ਬਹੁਤ ਹੀ ਸੋਹਣਾ ਸੂਟ ਆਪਾਂ ਨੇ ਰੈਡੀ ਕੀਤਾ ਗਾ। ਇਹਦੇ ਵੀ ਆਪਾਂ ਨੇ ਬਾਜੂ ਉੱਪਰ ਵਰਕ ਕੀਤਾ ਗਾ। ਇਹ ਬਾਟਮ ਦਾ ਵਰਕ ਹੈਗਾ। ਇੱਧਰ ਆਪਾਂ ਨੇ ਬਾਜੂ ਦੇ ਉੱਪਰ ਵਰਕ ਕੀਤਾ ਗਾ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਲੋਜ਼ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਿਊ ਵੀਡੀਓ ਦੇ ਨਾਲ। Thank you.